ਜਦੋਂ ਪਿਛਲੇ ਦਸ ਕੁ ਸਾਲਾਂ ਦੇ ਵਿੱਚ ਬਹੁਤ ਸਾਰੀ ਇਮੀਗ੍ਰੇਸ਼ਨ ਕੈਨੇਡਾ ਦੇ ਵਿੱਚ ਹੋਈ ਤੇ ਜ਼ਾਹਿਰ ਹੈ ਇੱਥੇ ਸਮੱਸਿਆਵਾਂ ਵੀ ਪੈਦਾ ਹੋਈਆਂ। ਸਭ ਤੋਂ ਜ਼ਿਆਦਾ ਤਾਂ ਰੈਂਟਲ ਮਾਰਕੀਟ ਹੌਟ ਹੋ ਗਈ। ਬਹੁਤ ਜ਼ਿਆਦਾ ਲੋਕਾਂ ਨੂੰ ਅਸੀਂ ਕਹਿੰਦੇ ਸੁਣਿਆ ਕਿ ਬੇਸਮੈਂਟ ਤਾਂ ਇੰਨੇ ਕੁ 'ਚ ਮਿਲ ਜਾਂਦੀ ਸੀ, ਹੁਣ ਇੰਨੇ 'ਚ ਹੋ ਗਈ, ਹਨਾ। ਹੁਣ ਜਦੋਂ ਇਮੀਗ੍ਰੇਸ਼ਨ ਘਟੀ ਹੈ ਤੇ ਰੈਂਟਲ ਮਾਰਕੀਟ ਵੀ ਹੌਲੀ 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 ਸਲੋ ਡਾਊਨ ਹੋ ਗਈ। ਇਸ ਵੇਲੇ ਕੀ ਹਾਲਾਤ ਨੇ?
ਦੇਖੋ, ਜਦੋਂ ਅਸੀਂ ਰੈਂਟਲ ਮਾਰਕੀਟ ਦੀ ਜਾਂ ਕਿਸੇ ਵੀ ਚੀਜ਼ ਦੀ ਗੱਲ ਕਰਦੇ ਨਾ, ਅਸੀਂ ਆਪਣੇ ਦਾਇਰੇ ਤੋਂ ਮਾੜਾ ਜਿਹਾ ਬਾਹਰ ਨਿਕਲ ਕੇ ਦੇਖੀਏ ਕਿ ਓਵਰਆਲ ਗੱਲ ਕੀਤੀ ਜਾ ਰਹੀ ਹੈ। ਜਿਸ ਕਮਿਊਨਿਟੀ ਦੇ ਵਿੱਚ ਅਸੀਂ ਰਹਿੰਦੇ ਹਾਂ, ਅਸੀਂ ਉੱਥੇ ਦੀ ਰੈਂਟਲ ਨਾ ਦੇਖੀਏ। ਪੰਜਾਬੀਆਂ ਦੀ, ਜਿੱਥੇ ਕਿ ਪੰਜਾਬੀਆਂ ਦੀ ਸੰਘਣੀ ਵਸੋਂ ਹੁੰਦੀ ਹੈ, ਰੈਂਟਲ ਮਾਰਕੀਟ ਤੇਜ਼ ਰਹਿੰਦੀ ਹੈ ਆਮ ਤੌਰ ਤੇ, ਚਾਹੇ ਕਮਰਸ਼ੀਅਲ ਹੋਵੇ ਚਾਹੇ ਡੋਮੈਸਟਿਕ ਹੋਵੇ। ਤੇ ਇਸੇ ਤਰ੍ਹਾਂ ਜਦੋਂ ਅਸੀਂ ਰੈਂਟਲ ਦੀ ਗੱਲ ਕਰਦੇ ਹਾਂ ਤਾਂ ਓਵਰਆਲ ਕੈਨੇਡਾ ਦੇ ਜਿਹੜੇ ਅੰਕੜੇ ਨੇ ਦੇਖੇ ਜਾਂਦੇ ਨੇ, ਤੇ ਨਾਲ ਦੀ ਨਾਲ ਇਹ ਨਹੀਂ ਕਿ ਜਿਸ ਤਰ੍ਹਾਂ ਦੇ ਘਰਾਂ 'ਚ ਅਸੀਂ ਰਹਿੰਦੇ ਹਾਂ ਉਹਨਾਂ ਦੇ ਰੈਂਟਲ ਮਾਰਕੀਟ ਡਾਊਨ ਜਾਂ ਅਪ ਹੋਈ ਹੋਵੇ, ਹਰ ਤਰ੍ਹਾਂ ਦੀ ਨੂੰ ਜਿਹੜਾ ਬੇਸਿਸ ਬਣਾਇਆ ਜਾਂਦਾ। ਸੋ ਇਹਦੀ ਇੱਕ ਰਿਪੋਰਟ ਬਾਰੇ ਗੱਲ ਕਰਦੇ ਹਾਂ ਜੀ। ਸੋ ਕੈਨੇਡਾ ਦੀ ਜਿਹੜਾ ਪਾਪੂਲੇਸ਼ਨ ਦੇ ਵਿੱਚ ਜੋ ਵਾਧਾ ਹੋਇਆ ਪਹਿਲੇ ਦੋ ਤਿੰਨ ਮਹੀਨਿਆਂ ਦੇ ਵਿੱਚ, ਉਹ ਉਹ ਕੋਈ ਖਾਸ ਨਹੀਂ ਹੈ। ਵੀਹ ਹਜ਼ਾਰ ਦਾ ਵਾਧਾ ਹੋਇਆ ਜਨਵਰੀ, ਫਰਵਰੀ, ਮਾਰਚ ਵਿੱਚ। ਪਰ ਕੈਨੇਡਾ ਦੇ ਵਿੱਚ ਜੋ ਰੈਂਟਲ ਮਾਰਕੀਟ ਸੀ, ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਥੋੜ੍ਹੀ ਥੋੜ੍ਹੀ ਘਟ ਰਹੀ ਹੈ। ਪਰ ਦੋ ਹਜ਼ਾਰ ਬਾਈ ਦੇ ਵਿੱਚ ਜੋ ਲੈਵਲ ਸੀ, ਉਸ ਤੋਂ ਬਾਅਦ ਫਿਰ ਇੱਕਦਮ ਤੇਈ ਚੌਵੀ ਦੇ ਵਿੱਚ ਬੂਮ ਆਇਆ ਤੇ ਰੈਂਟ ਕਿਰਾਏ ਇਸ ਤਰ੍ਹਾਂ ਵਧੇ। ਟੋਰਾਂਟੋ ਤੇ ਵੈਨਕੂਵਰ ਵਿੱਚ ਜੋ ਪ੍ਰਾਈਸਿਸ ਸੀ ਘਰਾਂ ਦੀਆਂ, ਉਹ ਇਸ ਇੰਨੀਆਂ ਜ਼ਿਆਦਾ ਵਧੀਆਂ ਕਿ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਈਆਂ। ਕਿਰਾਏ ਵੀ ਬਹੁਤ ਵਧ ਗਏ। ਪਰ ਹੁਣ ਰੈਂਟਲਸ ਡਾਟ ਸੀ ਏ, ਜੋ ਨੈਸ਼ਨਲ ਰੈਂਟ ਰਿਪੋਰਟ ਤਿਆਰ ਕਰਦੀ ਹੈ, ਉਹਨਾਂ ਨੇ ਜਿਹੜੀ ਰਿਪੋਰਟ ਤਿਆਰ ਕੀਤੀ ਹੈ, ਉਹ ਕਹਿੰਦੇ ਨੇ ਕਿ ਲਗਾਤਾਰ ਨੌਵਾਂ ਮਹੀਨਾ ਹੈ ਕਿ ਕੈਨੇਡਾ ਦੇ ਵਿੱਚ ਕਿਰਾਏ ਘਟੇ ਨੇ, ਲਗਾਤਾਰ ਨੌ ਮਹੀਨੇ ਤੋਂ ਘਟ ਰਹੇ ਨੇ। ਐਵਰੇਜ ਆਸਕਿੰਗ ਰੈਂਟ ਹੁੰਦਾ ਹੈ ਜੀ ਇਹੋ ਜਿਹਦੀ ਅਸੀਂ ਗੱਲ ਕਰ ਰਹੇ ਹਾਂ। ਜੇ ਅਸੀਂ ਕਹੀਏ ਕਿ ਜੂਨ ਦੇ ਵਿੱਚ ਜੋ ਕਿਰਾਏ, ਜੋ ਰਿਪੋਰਟ ਸੀ, ਜੂਨ ਦੇ ਵਿੱਚ ਪਿਛਲੇ ਸਾਲ ਦੇ ਜੂਨ ਨਾਲੋਂ ਤਕਰੀਬਨ ਪੌਣੇ ਤਿੰਨ ਪਰਸੈਂਟ ਘਟ ਗਿਆ। ਪਰ ਇਹ ਵੀ ਹੈ ਕਿ ਅਜੇ ਤੱਕ ਵੀ ਇਹੋ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਲੈਵਲ ਸੀ ਉਹਦੇ ਨਾਲੋਂ ਕਾਫੀ ਉੱਪਰ ਨੇ। ਤੇ ਹੁਣ ਜਿਹੜਾ ਐਵਰੇਜ ਆਸਕਿੰਗ ਰੈਂਟ ਹੈ ਕੈਨੇਡਾ ਦੇ ਵਿੱਚ, ਉਹ ਇੱਕੀ ਸੌ ਪੱਚੀ ਡਾਲਰ ਦੇ ਬਰਾਬਰ ਜਿਹੜਾ ਦੱਸਿਆ ਜਾਂਦਾ ਹੈ। ਕੰਟੀਨਿਊਸ ਲਗਾਤਾਰ ਕਿਰਾਏ ਜਿਹੜੇ ਨੇ ਉਹ ਘਟ ਰਹੇ ਨੇ। ਜੇ ਅਸੀਂ ਸਾਲ ਦਰ ਸਾਲ ਦੀ ਗੱਲ ਕਰਨੀ ਹੋਵੇ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਜਿੰਨੇ ਸੀ ਉਹਦੇ ਨਾਲੋਂ ਚੌਵੀ ਬਹੁਤ ਜ਼ਿਆਦਾ ਉੱਚਾ ਸੀ ਤੇ ਪੱਚੀ ਜਿਹੜਾ ਹੈ ਜੀ ਹੌਲੀ ਹੌਲੀ ਥੱਲੇ ਨੂੰ ਜਾ ਰਿਹਾ। ਜੇ ਅਸੀਂ ਸੂਬਿਆਂ ਦੀ ਗੱਲ ਕਰਨੀ ਹੋਵੇ ਤਾਂ ਜੋ ਐਟਲਾਂਟਿਕ ਪ੍ਰੋਵਿੰਸ ਹੈਗੇ ਨੇ ਉੱਥੇ ਥੋੜ੍ਹੇ ਬਹੁਤੇ ਵਧੇ ਨੇ ਤੇ ਹੋਰ ਕਿਸੇ ਜਗ੍ਹਾ ਤੇ ਸਸਕੈਚੁਅਨ ਵਗੈਰਾ 'ਚ ਵੀ ਮਾੜੇ ਮੋਟੇ ਵਧੇ ਨੇ। ਤੇ ਸਭ ਤੋਂ ਤਿੱਖੇ ਕਿਰਾਏ ਜਿਹੜੇ ਘਟੇ ਨੇ ਉਹ ਘਟੇ ਨੇ ਅਲਬਰਟਾ ਵਿੱਚ, ਐਵਰੇਜ ਇੱਕੀ ਸੌ ਪਚਵੰਜਾ ਤੇ ਪਹੁੰਚ ਗਏ ਨੇ ਜੀ। ਤੇ ਮਾਫ ਕਰਨਾ, ਅਲਬਰਟਾ ਦੇ ਵਿੱਚ ਤਕਰੀਬਨ ਅਠਾਰਾਂ ਸੌ ਦੇ ਕਰੀਬ ਪਹੁੰਚ ਗਏ ਨੇ। ਬ੍ਰਿਟਿਸ਼ ਕੋਲੰਬੀਆ ਵਿੱਚ ਵੀ ਘਟੇ ਨੇ ਤੇ ਉਹ ਉੱਥੇ ਜਿਹੜਾ ਹੈ ਜੀ ਇੱਕੀ ਸੌ ਪੰਜਾਹ ਦੇ ਲਾਗੇ ਪਹੁੰਚ ਗਏ ਨੇ। ਓਨਟੇਰੀਓ ਦੇ ਵਿੱਚ ਵੀ ਕਿਰਾਏ ਘਟੇ ਨੇ ਤੇ ਦੋ ਕੁ ਪਰਸੈਂਟ ਘਟ ਕੇ ਜਿਹੜੇ ਸੀ ਉਹ ਤੇਈ ਸੌ ਅਠਵੰਜਾ ਡਾਲਰ ਤੇ ਪਹੁੰਚ ਗਏ ਨੇ ਜੀ। ਸੋ ਹੋਰ ਕਈ ਸੂਬਿਆਂ ਦੇ ਵਿੱਚ ਵੀ ਘਟੇ ਨੇ। ਜੇ ਸ਼ਹਿਰਾਂ ਦੀ ਗੱਲ ਕਰੀਏ ਤੇ Calgary ਦੇ ਵਿੱਚ ਬਿਗੇਸਟ ਡ੍ਰੌਪ ਹੈ ਜੀ, ਤੇ ਇੱਥੇ ਪਿਛਲੇ ਸਾਲ ਜੂਨ ਦੇ ਮੁਕਾਬਲੇ ਦੋ ਹਜ਼ਾਰ ਪੱਚੀ ਦੀ ਜੂਨ ਵਿੱਚ ਕਿਰਾਏ ਤਕਰੀਬਨ ਦਸ ਪਰਸੈਂਟ ਘਟ ਚੁੱਕੇ ਨੇ, ਨੌਂ ਪੁਆਇੰਟ ਅੱਠ ਪਰਸੈਂਟ। ਇੱਥੇ ਗੱਲ ਯਾਦ ਰੱਖੋ ਕਿ ਜਦੋਂ ਅਸੀਂ ਕਿਰਾਏ ਘਟਣ ਦੀ ਗੱਲ ਕਰਦੇ ਹਾਂ, ਅਸੀਂ ਇਕੱਲੇ ਬੇਸਮੈਂਟਾਂ ਦੇ ਨਹੀਂ ਕਰਦੇ, ਕੌਂਡੋਜ਼ ਦੇ ਨਹੀਂ ਕਰਦੇ, ਡਿਟੈਚ ਹੋਮ ਦੀ ਨਹੀਂ ਕਰਦੇ, ਲੇਨਡ ਹੋਮ ਦੀ ਨਹੀਂ ਕਰਦੇ। ਇਹ ਓਵਰਆਲ ਜੋ ਰਿਪੋਰਟ ਤਿਆਰ ਕੀਤੀ ਜਾਂਦੀ ਉਹਦੀ ਹੈ। ਵੈਸੇ ਬ੍ਰੇਕਡਾਊਨ ਹੈਗੀ ਹੈ ਵੀ, ਪਰ ਅਸੀਂ ਉਹਦੇ ਵਿੱਚ ਇਸ ਵੇਲੇ ਨਹੀਂ ਜਾਵਾਂਗੇ। ਸੋ ਜ਼ਿਆਦਾ ਜਿਹੜੇ ਘਟੇ ਨੇ ਉਹ Calgary, ਵੈਨਕੂਵਰ ਦੇ ਵਿੱਚ ਘਟੇ ਨੇ। ਕੈਨੇਡਾ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਕੋਈ ਮਹਿੰਗਾ ਸ਼ਹਿਰ ਹੈ ਰੈਂਟ ਦੇ ਹਿਸਾਬ ਨਾਲ ਰਹਿਣ ਲਈ, ਅੱਜ ਦੀ ਡੇਟ ਵਿੱਚ ਵੀ ਵੈਨਕੂਵਰ ਹੈ, ਜਿੱਥੇ ਅਠਾਈ ਸੌ ਤੋਂ ਵੱਧ ਹੈ ਜੀ ਐਵਰੇਜ ਆਸਕਿੰਗ ਰੈਂਟ। ਤੇ ਦੂਸਰਾ ਸਭ ਤੋਂ ਮਹਿੰਗਾ ਸ਼ਹਿਰ ਜੇ ਕੈਨੇਡਾ ਦੇ ਵਿੱਚ ਹੈ ਰੈਂਟ ਦੇ ਹਿਸਾਬ ਨਾਲ, ਉਹ ਤਕਰੀਬਨ ਛੱਬੀ ਸੌ ਦੇ ਆਸ-ਪਾਸ ਜਿਹੜਾ ਉਹ ਟੋਰਾਂਟੋ ਹੈ ਜੀ। ਪਰ ਉੱਥੇ ਵੀ ਕਿਰਾਏ ਜਿਹੜੇ ਨੇ ਮੰਥ ਬੇਸਿਸ ਤੇ ਜੇ ਅਸੀਂ ਗੱਲ ਕਰੀਏ ਪਿਛਲੇ ਸਾਲ ਨਾਲੋਂ, ਉਹ ਤਕਰੀਬਨ ਪੰਜ ਪਰਸੈਂਟ ਘੱਟ ਗਏ ਨੇ। ਇਹਦਾ ਕਾਰਨ ਕਾਰਨ ਇੱਕ ਦੇ ਇਹਦਾ ਬਹੁਤ ਵੱਡਾ ਜਿਹੜਾ ਮੰਨਿਆ ਉਹ ਹੈ ਜੀ ਕਿ ਫੋਰਨ ਸਟੂਡੈਂਟ ਜਿਹੜੇ ਨੇ ਇੱਕਦਮ ਘਟੇ ਨੇ ਤੇ ਨਵੇਂ ਰੈਜ਼ੀਡੈਂਟ ਜਿਹੜੇ ਨੇ ਆਉਣੇ ਘਟ ਗਏ ਨੇ। ਉਹਨਾਂ ਕਰਕੇ ਰੈਂਟਲ ਹਾਊਸਿੰਗ ਮਾਰਕੀਟ ਦੀ ਡਿਮਾਂਡ ਲੋ ਹੋ ਗਈ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਹਿ ਰਹੇ ਨੇ ਜੀ Canada Mortgage and Housing Corporation, ਭਾਵ ਜਿਹੜੀ C M H C ਸਰਕਾਰੀ ਸੰਸਥਾ ਹੈ। C M H C ਦੇ ਡਿਪਟੀ ਚੀਫ ਇਕਨੋਮਿਸਟ ਨੇ ਕਿਹਾ ਕਿ ਸਟਰੋਂਗਰ ਰੈਂਟਲ ਡਿਕਲਾਈਨ ਜਿਹੜਾ ਰੀਜਨ ਉੱਥੇ ਹੀ ਹੋਇਆ, ਉੱਥੇ ਹੀ ਕਿਰਾਏ ਜ਼ਿਆਦਾ ਘਟੇ ਨੇ ਜਿੱਥੇ ਪਾਪੂਲੇਸ਼ਨ ਗਰੋਥ ਜਿਹੜੀ ਹੈ ਉਹ ਬਹੁਤ ਜ਼ਿਆਦਾ ਸਲੋ ਰਹੀ ਹੈ।